ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ ਬਾਬਾ ਜੀ ਆਓ। ਤੂੰ ਸਰਪੰਚ ਬੰਦਾ, ਮੈਂ ਮੰਗਤਾ ਬੰਦਾ, ਮੇਰੀ ਤੇ ਗਾੜੀ ਸਰਪੰਚ ਦਾ ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ ਬਾਬਾ ਜੀ ਆਓ। ਤੂੰ ਸਰਪੰਚ ਬੰਦਾ, ਮੈਂ ਮੰਗਤਾ ਬੰਦਾ, ਮੇਰੀ ਤੇ ਗਾੜੀ।
ਲਓ ਜੀ, ਇੱਕ ਵੀਡੀਓ ਜਿਹੜੀ ਇੱਕ ਇੱਕ ਸੈਕਿੰਡ ਦੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਸ ਵੀਡੀਓ ਵਿਚਲੀਆਂ ਮੋਟੀਆਂ-ਮੋਟੀਆਂ ਗੱਲਾਂ ਤੁਸੀਂ ਸੁਣੀਆਂ ਹੋਣਗੀਆਂ, ਪਰ ਇਹਨਾਂ ਗੱਲਾਂ ਦੇ ਅਰਥ ਕੀ ਨੇ ਤੇ ਇਹਨਾਂ ਗੱਲਾਂ ਦੇ ਕੀਤੇ ਜਾਣ ਦੇ ਪਿੱਛੇ ਕਾਰਨ ਕੀ ਹੈ, ਇਹ ਤੁਹਾਨੂੰ ਇਸ ਖਾਸ ਰਿਪੋਰਟ ਦੇ ਵਿੱਚ ਜਾਣਕਾਰੀਆਂ ਮਿਲਣਗੀਆਂ। ਦਰਅਸਲ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਵੀਡੀਓ ਇਹ ਵੀ ਹੈ, ਪਰ ਇਸ ਨੂੰ ਲੋਕਾਂ ਦੇ ਵੱਲੋਂ ਹਾਂ ਪੱਖੀ ਵੀ ਲਿਆ ਜਾ ਰਿਹਾ ਹੈ ਤੇ ਨਾ ਪੱਖੀ ਵੀ ਕਿਹਾ ਜਾ ਰਿਹਾ ਹੈ। ਇਹ ਕਿਉਂ ਕਿਹਾ ਜਾ ਰਿਹਾ? ਇਹ ਸਾਰੀਆਂ ਸਥਿਤੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਦਰਅਸਲ ਇਸ ਦੇ ਵਿੱਚ ਮਹੰਤਾਂ ਦੇ ਵੱਲੋਂ ਇੱਕ ਘਰ ਦੇ ਵਿੱਚ ਬੱਚਾ ਪੈਦਾ ਹੋ ਜਾਣ ਤੋਂ ਬਾਅਦ ਵਧਾਈ ਲੈਣ ਦੇ ਲਈ ਆਇਆ ਗਿਆ। ਇਹ ਕਿਹੜੇ ਪਿੰਡ ਦੀ ਵੀਡੀਓ ਆ, ਕਿੱਥੋਂ ਦੀ ਵੀਡੀਓ ਆ, ਇਸ ਦੇ ਬਾਰੇ ਅਜੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਪੁਸ਼ਟੀ ਨਹੀਂ ਹੋਈ, ਪਰ ਇਹ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਜੰਗਲ ਦੀ ਅੱਗ ਵਾਂਗ ਵੀਡੀਓ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ। ਤੇ ਇਸ ਦੇ ਵਾਇਰਲ ਹੋਣ ਦੇ ਪਿੱਛੇ ਕਾਰਨ ਇਹ ਹੈ, ਲੋਕਾਂ ਦੇ ਵੱਲੋਂ ਲਗਾਤਾਰ ਇਸ ਵੀਡੀਓ ਨੂੰ ਵੇਖ ਕੇ ਆ ਅੱਗੇ ਤੋਂ ਅੱਗੇ ਸਾਂਝਾ ਵੀ ਕੀਤਾ ਜਾ ਰਿਹਾ ਹੈ। ਤੇ ਇਸ ਵੀਡੀਓ ਦੇ ਵਿੱਚ ਇਸੇ ਪਿੰਡ ਦੇ ਸਰਪੰਚ ਦੇ ਵੱਲੋਂ ਤਾੜਨਾ ਜਿਹੜੀ ਹੈ ਉਹ ਇਸ ਮਹੰਤ ਨੂੰ ਕੀਤੀ ਜਾ ਰਹੀ ਹੈ, ਜਿਸ ਦੇ ਵੱਲੋਂ ਕਿ ਅੜ ਕੇ ਉੱਥੇ ਵਧਾਈ ਮੰਗੀ ਜਾ ਰਹੀ ਸੀ। ਹਾਲਾਂਕਿ ਵੱਖ-ਵੱਖ ਪਿੰਡਾਂ ਦੇ ਵਿੱਚ ਡੀਸੀ ਸਾਹਿਬ ਦੇ ਹੁਕਮਾਂ ਦੇ ਤਹਿਤ ਭੰਡਾਂ ਦੀ ਵਧਾਈ ਅਤੇ ਇਹਨਾਂ ਲੋਕਾਂ ਦੀ ਮਹੰਤਾਂ ਦੀ ਵਧਾਈ ਜਿਹੜੀ ਹੈ ਉਹ ਨਿਰਧਾਰਤ ਕੀਤੀ ਗਈ ਹੈ, ਪਰ ਨਿਰਧਾਰਤ ਕੀਤੀ ਜਾਣ ਤੋਂ ਬਾਅਦ ਵੀ ਇਹਨਾਂ ਦੇ ਵੱਲੋਂ ਘਰਾਂ ਦੇ ਵਿੱਚ ਆ ਕੇ ਜਿਸ ਤਰੀਕੇ ਦੇ ਨਾਲ ਵੱਧ ਪੈਸੇ ਦੀ ਮੰਗ ਕੀਤੀ ਜਾਂਦੀ ਹੈ, ਵੱਧ ਵਧਾਈ ਦੀ ਮੰਗ ਕੀਤੀ ਜਾਂਦੀ ਹੈ, ਉਹ ਚੀਜ਼ਾਂ ਕਿਤੇ ਨਾ ਕਿਤੇ ਬਹੁਤ ਵੱਡੇ ਪੱਧਰ ਦੇ ਉੱਪਰ ਕਹਿ ਲਈਏ ਕਿ ਸਵਾਲਾਂ ਦਾ ਘੇਰਾ ਖੜਾ ਕਰਦੀਆਂ ਨੇ ਕਿ ਇਹਨਾਂ ਚੀਜ਼ਾਂ ਦੇ ਨਾਲ ਕੀ ਉਸ ਡੀਸੀ ਸਾਹਿਬਾਨ ਦੇ ਵੱਲੋਂ ਦਿੱਤੇ ਗਏ ਹੁਕਮ ਜਿਹੜੇ ਨੇ ਉਹਨਾਂ ਨੂੰ ਛਿੱਕੇ ਟੰਗਿਆ ਜਾ ਰਿਹਾ ਹੈ, ਜਾਂ ਫਿਰ ਇਸ ਸਾਰੀ ਸਥਿਤੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਰੋਹ ਪਾ ਕੇ ਇਹ ਗੱਲਾਂ ਕਹੀਆਂ ਜਾਂਦੀਆਂ ਨੇ, ਜਿਸ ਨੂੰ ਰੋਕਣ ਦੇ ਕਰਕੇ ਇਸ ਪਿੰਡ ਦੇ ਸਰਪੰਚ ਦੇ ਵੱਲੋਂ ਉਹਨਾਂ ਨੂੰ ਤਾੜਨਾ ਕੀਤੀ ਗਈ ਹੈ। ਇਸ ਤਾੜਨਾ ਦੇ ਵਿੱਚ ਸਰਪੰਚ ਸਾਹਿਬ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਕੁਝ ਗੱਲਾਂ ਸਾਹਮਣੇ ਰੱਖੀਆਂ ਗਈਆਂ ਨੇ, ਉਹ ਕਹਿੰਦੇ ਕਿ ਪਹਿਲਾਂ ਮੇਰੇ ਵੱਲੋਂ FACEBOOK ਅਕਾਊਂਟ ਦੇ ਉੱਪਰ ਇਸ ਦੇ ਬਾਰੇ ਲੋਕਾਂ ਦੇ ਕੋਲੋਂ ਜਾਣਕਾਰੀ ਮੰਗੀ ਗਈ ਸੀ ਤੇ ਪਿੰਡ ਵਾਲਿਆਂ ਦੇ ਵੱਲੋਂ ਕਿਹਾ ਗਿਆ ਕਿ ਭਾਈ ਧੱਕੇ ਦੇ ਨਾਲ ਆ ਕੇ ਸਾਡੇ ਕੋਲੋਂ ਵਧਾਈ ਦੇ ਵਿੱਚ ਵੱਧ ਪੈਸੇ ਦੀ ਮੰਗ ਕੀਤੀ ਜਾਂਦੀ ਹੈ, ਜਦ ਕਿ ਵਧਾਈ ਦਾ ਮਤਲਬ ਹੁੰਦਾ ਕਿ ਜਿੰਨੀ ਕਿਸੇ ਦੀ ਆ ਜੇਬ ਅਲਾਉ ਕਰਦੀ ਹੈ, ਜਿੰਨੀ ਕਿਸੇ ਦੀ ਜੇਬ ਕਹਿੰਦੀ ਹੈ ਕਿ ਭਾਈ ਤੂੰ ਇੰਨੇ ਕੁ ਪੈਸੇ ਖਰਚ ਸਕਦਾ ਹੈ, ਉਸ ਤਰੀਕੇ ਦੇ ਨਾਲ ਖੁਸ਼ੀਨਾਮੇ ਦਿੱਤੇ ਜਾਂਦੇ ਪੈਸੇ ਜਿਹੜੇ ਨੇ ਉਹਨੂੰ ਵਧਾਈ ਦਾ ਨਾਮ ਦਿੱਤਾ ਜਾਂਦਾ ਹੈ। ਪਰ ਜਦੋਂ ਮੰਗ ਕੇ ਇੱਕ ਜਿੱਦ ਕਰਕੇ ਇੱਕ ਕਹਿ ਲਈਏ ਅੜ ਕੇ ਪੈਸੇ ਮੰਗੇ ਜਾਣ ਕਿ ਭਾਈ ਅਸੀਂ ਤਾਂ ਗਿਆਰਾਂ ਹਜ਼ਾਰ ਲੈਣਾ ਹੈ, ਅਸੀਂ ਤਾਂ ਇੱਕੀ ਹਜ਼ਾਰ ਲੈਣਾ, ਅਸੀਂ ਇਕੱਤੀ ਹਜ਼ਾਰ ਲੈਣਾ, ਤੇ ਕਈਆਂ ਲੋਕਾਂ ਦੇ ਕੋਲੋਂ ਤਾਂ ਇੱਕ ਇੱਕ ਲੱਖ ਰੁਪਈਆ ਵੀ ਕਢਵਾ ਲਿਆ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਮਾਜ ਦੇ ਵਿੱਚ ਵੱਡਾ ਪ੍ਰਸ਼ਨ ਪੈਦਾ ਕਰਦੀਆਂ ਨੇ ਕਿ ਇਹਨਾਂ ਦੇ ਵੱਲੋਂ ਮੰਗੀ ਜਾਂਦੀ ਵਧਾਈ ਜਿਹੜੀ ਹੈ ਉਸ ਦੇ ਜਦੋਂ ਪੈਸੇ ਨਿਰਧਾਰਤ ਕਰ ਦਿੱਤੇ ਗਏ ਤਾਂ ਬਾਅਦ ਦੇ ਵਿੱਚ ਕਿਉਂ ਇਹਨਾਂ ਦੇ ਵੱਲੋਂ ਇਸ ਤਰੀਕੇ ਅੜ ਕੇ ਪੈਸੇ ਮੰਗੇ ਜਾਂਦੇ ਨੇ। ਬਾਕੀ ਇਸ ਵਾਇਰਲ ਹੋ ਰਹੀ ਵੀਡੀਓ ਦੇ ਉੱਪਰ ਇੱਕ ਵਾਰ ਪਹਿਲਾਂ ਤੁਸੀਂ ਝਾਤ ਪਾਓ, ਉਸ ਤੋਂ ਬਾਅਦ ਅਗਲੇਰੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ।
ਸਰਪੰਚ ਰਾਜੀ ਰਹਿ, ਤੇਰਾ ਘਰ ਵੀ ਰਾਜੀ ਰਹੇ, ਤੇਰੀਆਂ ਸਰਪੰਚਦਾਰੀਆਂ ਵੀ ਰਾਜੀ ਰਹਿਣ, ਖੁਸ਼ ਹੋ ਕੇ ਤੂੰ ਰੱਬ ਤੇਰੇ ਭਾਗ ਲਾਵੇ।
ਮੈਂ ਕਿਹਾ ਮੈਨੂੰ ਜੋ ਤੁਸੀਂ ਮਰਜ਼ੀ ਕਹੋ, ਜਿਹੜੀ ਗੱਲ ਆਹ ਸ਼ਗਨ ਆਪਣਾ ਲੈ ਲਓ, ਗਿਆਰਾਂ ਸੌ ਰੁਪਏ ਤੋਂ ਵੱਧ ਨਾ ਤੂੰ।
ਹਾਂ, ਪਰ ਚੰਗੀ ਨਹੀਂ ਕੀਤੀ ਤੂੰ, ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ। ਬਾਬਾ ਜੀ ਆਓ, ਕੀ ਲਾਗ ਜੀ ਸਿਸਟਮ ਆਪਾਂ ਬੰਨਣ ਲੱਗੇ ਆ।
ਮੈਂ ਕਿਹਾ ਮੈਂ ਮੈਨੂੰ ਜੋ ਮੁਨਾਸਬ ਗੱਲ ਲੱਗੀ ਆ ਮੈਂ ਕਰ ਦਿੱਤੀ। ਉਹ ਪੰਚਾਇਤ ਦਾ ਫੈਸਲਾ ਵਾ, ਲੋਕਾਂ ਦੀ ਮੰਗ ਆ, ਤੁਹਾਨੂੰ ਕਿਤੇ ਨਹੀਂ ਬਿਠਾਉਣਾ ਬਿਠਾਉਣਾ ਇੱਥੇ ਕੰਪਲਸਰੀ ਸੀਗਾ।
ਹੋਰ ਵੀ ਕੋਈ ਚਲੋ ਜਿਹੜਾ ਕੋਈ ਮੇਨ ਮੰਗਤਾ ਉਹਦਾ ਵੀ ਦੱਸ ਦਿੰਦਾ, ਪੁੱਛ ਦਿੰਦਾ। ਹਾਂ, ਇੱਕ ਵਾਰੀ ਤਾਂ ਬੁਲਾਉਂਦਾ ਸਾਨੂੰ, ਯਾਦ ਕਰਦਾ ਵੀ ਬਾਬਾ ਜੀ ਇਦਾਂ ਵਾ, ਸਾਨੂੰ ਜਾਂ ਇਸ ਘਰ ਚੋਂ ਲਾਂਭਾ ਮਿਲਿਆ ਜਾਂ ਉਸ ਘਰ ਚੋਂ ਲਾਂਭਾ ਮਿਲਿਆ।
ਬਾਬਾ ਜੀ ਲਾਮੇ ਮਿਲੇ ਆ ਤੇ ਫੇਰ ਹੀ ਗੱਲ ਕਰ।
ਅੱਜ ਤੱਕ ਇਹ ਕਿਸੇ ਨੇ ਕੀਤਾ ਨਹੀਂ ਜੀ। ਨਹੀਂ ਜੀ, ਕਿਸੇ ਨੇ ਨਹੀਂ ਲਾਂਭਾ ਦਿੱਤਾ।
ਮੈਂ ਇਹ ਮੈਂ ਇਹ ਗੱਲ ਮੇਰਾ FACEBOOK ਅਕਾਊਂਟ ਖੋਲ ਕੇ ਵੇਖ ਲਓ, ਮੈਂ ਪਹਿਲਾਂ ਲੋਕਾਂ ਦੀ ਰਾਏ ਮੰਗੀ ਆ, ਉਹਦੇ ਥੱਲੇ ਦੇ ਬੰਨੇ ਕਮੈਂਟ ਲੈਣ ਪੜ੍ਹ ਲਓ ਸਾਰੀ, ਬੜੀ ਪੜ੍ਹੇ ਲਿਖੇ ਆ ਤੁਸੀਂ, ਉਹ ਲੈ ਜਾਓ।
ਤੁਸੀਂ ਇਹ ਤਾਂ ਤੁਸੀਂ ਆਪਣੇ ਕੋਲੋਂ ਹੀ ਕੋਈ ਗੱਲ ਬਣਾ ਲਈ ਆ। ਹੂੰ ਹਾਂ,
ਜੇ ਤੁਸੀਂ ਇਹ ਨਹੀਂ ਖੜਨਾ ਫਿਰ ਸਾਡੇ ਪਿੰਡ 'ਚ ਨਹੀਂ ਆਉਣਾ, ਫਿਰ ਬਦ ਸੀਸਾਂ ਮੈਨੂੰ ਜਿੰਨੀ ਮਰਜ਼ੀ ਦੇਈ ਜਾਓ, ਉਹਦਾ ਮੈਨੂੰ ਕੋਈ ਮਤਲਬ
ਮੈਂ ਕਾਹਤੋਂ ਤੈਨੂੰ ਬਾਸੀਸ ਦੇਣੀ? ਤੂੰ ਸਰਪੰਚ ਬੰਦਾ, ਮੈਂ ਮੰਗਤਾ ਬੰਦਾ, ਮੇਰੀ ਤੇਰੇ ਨਾਲ ਗੱਲ ਹੀ ਨਹੀਂ ਬਾਸੀਸ ਵਾਲੀ ਹੋਣੀ।
ਦਿਓ। ਆ ਫੜੋ
ਖੁਸ਼ ਹੋ ਕੇ ਦੇ ਲਾ ਦੇ ਦੇ, ਖੁਸ਼ ਹੋ ਕੇ ਫਿਰ ਯਾਰ
ਦੇਤਾ ਦੇਤਾ,
ਕੋਈ ਨਹੀਂ ਹੋਣਾ, ਖੁਸ਼ ਹੋਣਾ।
ਇਹ ਤੋਂ ਨਹੀਂ ਗਾਂਹ ਹੋਣੀ ਗੱਲ। ਤੁਸੀਂ ਬਾਕੀ ਦੇ ਪਿੰਡ 'ਚ ਜੋ ਮਰਜ਼ੀ ਕਰੋ, ਸਾਡੇ ਸਾਡੀ ਪੰਚਾਇਤ
ਸਰਪੰਚਾ ਤੇ ਰੋਟੀ ਫਿਰ ਮੇਰੀ ਤੂੰ ਮੇਰੀ ਫਸਾਉਣ ਡਿਆ ਵਾ। ਇੰਨੇ ਵਰਿਆਂ ਬਾਅਦ ਰੱਬ ਨੇ ਧੀਆਂ ਪੁੱਤ ਦਿੰਦਾ ਵਾ, ਇੰਨੇ ਵਰਿਆਂ ਬਾਅਦ ਮੈਂ ਆਉਣਾ ਹੁੰਦਾ, ਇਹ ਕੀ ਮਤਲਬ?
ਕੋਈ ਗੱਲ ਨਹੀਂ।
ਖੁਸ਼ ਹੋ ਕੇ ਦਓ ਵਧਾਈ, ਏਦਾਂ ਨਾ ਕਰੋ। ਹੁਣ ਸਰਪੰਚ ਲਾਗੇ ਹੀ ਬੈਠਾ ਭਾਜੀ, ਮੇਰੀ ਰੋਟੀ ਨਾ ਏਦਾਂ ਨਾ
ਨਹੀਂ ਦੇਤੀ ਹੁਣ ਤੁਸੀਂ ਨਾ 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 ਇਸ ਗੱਲ ਤੇ ਸਾਨੂੰ ਖੱਜਲ ਕਰ।
ਤੁਸੀਂ ਨਾ ਮਜਬੂਰ ਕਰੋ ਇਹਨਾਂ ਨੂੰ।
ਲੱਤ ਮਾਰ। ਤੂੰ ਜੁੜੀ ਖਬਾ ਖਬਾ ਕੇ ਮੈਨੂੰ ਵਧਾਈ ਦੇਣੀ, ਏਦਾਂ ਨਾ ਕਰ।
ਮੈਂ ਕਿਹਾ ਤੂੰ ਜਿੰਨੀ ਮਰਜ਼ੀ ਖਬਰਾਂ ਲੈ, ਭਾਵੇਂ ਸ਼ਾਮਾਂ ਤੱਕ ਡਈ ਰਹਿ, ਮੈਂ ਸ਼ਾਮਾਂ ਤੱਕ ਬੈਠਾ,
ਹਾਂ,
ਅਸੀਂ ਅਸੀਂ ਵਿਹਲੇ ਹੀ ਆ ਸਾਰੇ।
ਇਹ ਨਹੀਂ ਕੀ ਗੱਲ ਬਣਨੀ। ਤੇ ਇਸ ਕਰਕੇ ਦੇਖੋ ਆਪਣੀ ਸਾਫ਼ ਤੇ ਸਪਸ਼ਟ ਪੱਕੀ ਗੱਲ ਆ ਇਹ। ਆ ਬਾਕੀ ਆ ਸਾਰੇ ਬੰਦੇ ਲੋਕੀ ਬੰਦੇ ਵਿੱਚ ਉਹ ਖਲੋਤੇ ਆ ਜਿਨ੍ਹਾਂ ਨੇ ਮੈਨੂੰ ਵੋਟਾਂ ਵੀ ਪਾਈਆਂ, ਮੇਰੇ ਨਾਲ ਤੁਰਦੇ ਵੀ, ਇਹਨਾਂ ਦੇ ਵੀ ਸ਼ਗਨ ਬੰਦ ਆ।
ਚੰਗੀ ਨਹੀਂ ਭਰਾ ਤੂੰ ਕਰ ਰਿਹਾ, ਮੇਰੇ ਨਾਲ ਰੋਟੀ ਕਰਕੇ ਚੰਗੀ ਨਹੀਂ ਕਰ ਰਿਹਾ। ਚਲੋ ਵੋਟਾਂ ਤੇ ਹਰ ਸਾਲ ਹੀ ਪੈਣੀਆਂ ਤੈਨੂੰ, ਹਰ ਸਾਲ ਹੀ ਤੂੰ ਸਰਪੰਚ ਬਣਨਾ, ਪਰ ਏਦਾਂ ਨਾ ਕਰ, ਮੇਰੀ ਰੋਟੀ ਨਾ ਬੰਦ ਕਰਾ ਦੇ ਸਮਾਰ ਕਰਾ ਮੇਰਾ ਜਾਉਂਦਾ।
ਉਹ ਨਹੀਂ ਨਹੀਂ ਮੈਂ ਨਹੀਂ ਬਾਅਦ ਚ ਬਣਦਾ, ਮੈਂ ਤੇ ਇੱਕ ਵਾਰੀ ਪਕਾਉਣੀ, ਇੱਕ ਵਾਰੀ ਆਵੇ ਸਾਡੇ ਗਾੜੀ ਹੱਥ, ਸਾਡੇ ਹੱਥ ਜੁੜੇ ਬਥੇਰੇ ਪਿੰਡ ਵਾ, ਬਾਕੀ ਤੁਸੀਂ ਕਰੋ ਆਪਣਾ ਜਿੱਦਾਂ ਮਰਜ਼ੀ, ਇੱਥੇ ਮੁੱਕੀ ਇਹ ਗੱਲ। ਚਲੋ
ਬਾਕੀ ਤੁਸੀਂ ਇਕੱਲੇ ਕਰ ਰਹੇ ਆ, ਕਰੋ।
ਬਿਲਕੁਲ ਪੰਚਾਇਤ ਦਾ ਫੈਸਲਾ, ਪੰਚਾਇਤ ਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ।
ਕਿੱਥੇ ਗਈ ਮੁੰਡੇ ਦੀ ਮੰਮੀ? ਨਹੀਂ ਮੁੰਡੇ ਦੀ ਮੰਮੀ ਆ ਜਦੋਂ ਮਿੰਟ ਬਾਹਰ ਦਿਓ ਕੁਛ ਹੋ ਕੇ ਕੀ ਰੋਜ਼ ਸੋਹਣਾ ਕਰਦਾ ਇੱਡਾ ਵੱਡਾ ਮਹਿਮਾਨ ਤਾਂ ਤੁਸੀਂ ਮੈਨੂੰ ਕੀ ਦੇ ਕੇ ਗਿਆਰਾਂ ਸੌ ਰੁਪਈਆ ਇਹਦੇ ਲਈ ਦਸ ਦਸ ਤੁਹਾਡੇ ਘਰੋਂ ਬਾਜੀ ਗਾੜੀਆਂ ਲੈ ਗਈਆਂ ਨੇ, ਲੈ ਗਈਆਂ ਵਾਧੂ, ਹਜ਼ਾਰ ਹਜ਼ਾਰ ਕਰਕੇ ਕਿੰਨੇ ਲੈ ਗਈਆਂ।
ਕੋਈ ਨਹੀਂ ਖੜਿਆ ਤੇ ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਮੈਂ ਕਿਹਾ ਮੇਰੇ ਸਾਹਮਣੇ ਲੈ ਗਈਆਂ ਜੀ, ਮੈਂ ਅੱਖਾਂ ਨਾਲ ਦੇਖਿਆ, ਇੱਥੋਂ ਹੋਣਾ ਤੇ ਹੋਣਾ ਹੀ ਡੇਢ ਘੰਟਾ ਮੈਂ
ਮੈਂ ਸਵੇਰ ਮੈਂ ਸਵੇਰ ਮੈਂ ਸਵੇਰ ਦਾ ਇੱਥੇ ਬੈਠਾ, ਮੈਂ ਹੁਣੀ ਦੋ ਮਿੰਟ ਵਿਆਹ ਗਿਆ ਕਿਤੇ।
ਸਵੇਰ ਦੇ ਤਾਂ ਕੋਈ ਨਹੀਂ ਸੀ ਬੈਠੇ। ਲਿਆਓ ਨਹੀਂ ਵਧਾਈ, ਕੀ ਕਰਦੀਆਂ?
ਵੇਖੋ ਨਾ ਸਾਨੂੰ ਖੱਜਲ ਕਰ, ਨਾ ਸਾਡੀ ਕੋਈ ਮੂੰਹ ਭਕਾਈ ਕਰਾ, ਬਾਰ ਬਾਰ ਆਪਣਾ ਲੈ ਜਾਓ, ਨਹੀਂ ਤੋਂ ਗੱਲਬਾਤ ਬਣਨੀ, ਸਵਾਲ ਨਹੀਂ ਪੈਦਾ ਹੁੰਦਾ ਇਸ ਗੱਲ ਦਾ।
ਚੰਗਾ ਮੋੜ ਕੇ ਲਿਆ ਤੂੰ ਮੈਨੂੰ, ਹਜੇ ਮੈਂ ਤੈਨੂੰ ਦਿੰਦਾ ਵਧਾਈ। ਹਾਂ, ਕਿੱਥੇ ਗਿਆਰਾਂ ਸੌ ਗਿਆਰਾਂ ਸੌ ਅੱਗੇ ਵੀ ਰੱਖੇ
ਉਹ ਸਾਨੂੰ ਪਤਾ ਸੀ ਨਾ ਵੀ ਤੇਰੇ ਨਾਲ ਸਾਨੂੰ ਇੱਕ ਦੋ ਵਾਰੀ ਸਾਨੂੰ ਇਹ ਕੋ ਕਰਨਾ ਹੀ ਪੈਣਾ ਵਾ।
ਨਹੀਂ।
ਮੈਂ ਕਿਹਾ ਤੈਨੂੰ ਗੱਲ ਤੇ ਸਮਝਾਉਣੀ ਪੈਣੀ ਨਾ ਤਰੀਕੇ ਦੇ ਨਾਲ।
ਸਾਡੇ ਨਾਲ ਭਾਜੀ ਨੱਚਣ ਟੱਪਣ ਦੀ ਨਹੀਂ ਕੋਈ ਵੀ ਲੋੜ, ਕੱਲਾ ਬੰਦਾ ਆਣ ਕੇ ਭਾਵੇਂ ਆਪਣੀ ਵਧਾਈ ਲੈ, ਤੁਹਾਡਾ
ਆ ਪਾ ਦੋ ਲਿਫਾਫੇ 'ਚ।
ਲਓ ਜੀ, ਇਸ ਵੀਡੀਓ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਇਸ ਪਿੰਡ ਦੇ ਸਰਪੰਚ ਦੇ ਵੱਲੋਂ ਤਮਾਮ ਉਸ ਸਟੈਂਡ ਦੇ ਉੱਪਰ ਕਾਇਮ ਰਿਹਾ ਗਿਆ, ਜਿਸ ਦੇ ਬਾਰੇ ਲੋਕਾਂ ਦੇ ਕੋਲੋਂ ਜਾਣਕਾਰੀਆਂ ਪੁੱਛਣ ਤੋਂ ਬਾਅਦ, ਸੁਝਾਅ ਲੈਣ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੱਡੇ ਫੈਸਲੇ ਵੱਲ ਨੂੰ ਆਪਣਾ ਕਦਮ ਧਰਾਵਾ ਕੀਤਾ ਗਿਆ। ਉਹ ਕਹਿੰਦੇ ਨੇ ਕਿ ਭਾਈ ਗਲਤ ਤਰੀਕੇ ਦੇ ਨਾਲ ਤੁਹਾਡੇ ਵੱਲੋਂ ਆ ਕੇ ਪ੍ਰਭਾਵ ਪਾ ਕੇ, ਰੋਹ ਪਾ ਕੇ ਪੈਸੇ ਮੰਗੇ ਜਾਂਦੇ ਨੇ, ਜਦ ਕਿ ਗਿਆਰਾਂ ਸੌ ਰੁਪਈਆ ਨਿਰਧਾਰਤ ਜਿਹੜਾ ਉਹ ਡੀਸੀ ਸਾਹਿਬ ਦੇ ਵੱਲੋਂ ਕੀਤਾ ਗਿਆ। ਪੂਰੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਜਾਣਕਾਰੀਆਂ ਜਿਹੜੀਆਂ ਨੇ ਪਿੰਡਾਂ ਦੇ ਬਾਹਰ ਫਿਰਨੀਆਂ ਦੇ ਉੱਪਰ ਲਿਖੀਆਂ ਗਈਆਂ ਨੇ, ਪਰ ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਬਹੁਤ ਸਾਰੇ ਲੋਕਾਂ ਦੇ ਵੱਲੋਂ, ਖਾਸ ਤੌਰ ਦੇ ਉੱਪਰ ਜਿਹੜੇ ਮੰਗਣ ਵਾਲੇ ਨੇ ਉਹਨਾਂ ਦੇ ਵੱਲੋਂ, ਮਹੰਤਾਂ ਦੇ ਵੱਲੋਂ, ਭੰਡਾਂ ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਪੈਸੇ ਦੀ ਰਕਮ ਦੀ ਮੰਗ ਜਿਹੜੀ ਆ ਉਹ ਵਧੇਰੇ ਕੀਤੀ ਜਾਂਦੀ ਹੈ। ਪਰ ਇਸ ਪਿੰਡ ਦੇ ਵੱਲੋਂ ਇਹ ਲਿਆ ਗਿਆ ਜਿਹੜਾ ਪ੍ਰਣ ਹੈ, ਇਨੀਸ਼ੀਏਟਿਵ ਜਿਹੜਾ, ਇਸ ਨੂੰ ਤੁਸੀਂ ਕਿਵੇਂ ਵੇਖਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜ਼ਰੂਰ ਸਾਂਝੀ ਕਰਨਾ ਤੇ ਨਾਲ ਦੀ ਨਾਲ ਇਸ ਤਰੀਕੇ ਦੇ ਨਾਲ ਹੋਣ ਵਾਲੀਆਂ ਬਹੁਤ ਸਾਰੀਆਂ ਗਤੀਵਿਧੀਆਂ ਜਿਹੜੀਆਂ ਨੇ ਉਹਦੇ ਬਾਰੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਵਲਵਲੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਉਹਦੇ ਬਾਰੇ ਵੀ ਲਿਖਣਾ ਬਿਲਕੁਲ ਨਾ ਭੁੱਲਣਾ।
ਸਰਪੰਚ ਦਾ ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ ਬਾਬਾ ਜੀ। ਸਰਪੰਚ ਦਾ ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ ਬਾਬਾ ਜੀ।